ਅੰਤਰਜਾਮੀ ਸਾਹਿਬ ਮੁਜੱਸਮਾਏ ਆਬੇ ਹਯਾਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤ ਮਾਈ ਭਾਈ ਦੇ ਵੱਡੇ ਭਾਗ ਨੇ ਜੋ ਆਪ ਜੀ ਨੂੰ ਸਤਿਗੁਰੂ ਦੀ ਅਪਾਰ ਕਿਰਪਾ ਦੇ ਸਦਕਾ ਸੰਧਿਆ ਸਮੇਂ ਦੇ ਸਜੇ ਹੋਏ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲ ਕਰਨ ਦੇ ਜੋ ਸਫਲ ਯਤਨ ਕੀਤੇ ਨੇ, ਸਤਿਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਹੈ। ਵਡਭਾਗੇ ਹੋ ਜਿਨ੍ਹਾਂ ਨੇ ਸਤਿਗੁਰੂ ਦੇ ਇਸ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ। ਹੁਣ ਵਿਸ਼ੇਸ਼ ਬੇਨਤੀ ਹੈ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਜੋਗਾ ਸਿੰਘ ਜੀ ਸ੍ਰੀ ਸੁਲਤਾਨਪੁਰ ਸਾਹਿਬ ਵਾਲੇ, ਜਿਨ੍ਹਾਂ ਨੇ ਤਕਰੀਬਨ ਇੱਕ ਮਹੀਨੇ ਤੋਂ ਆਪ ਸਰਬੱਤ ਸੰਗਤਾਂ ਨੂੰ ਜੋ ਗਰੀਬ ਨਿਵਾਜ ਸਤਿਗੁਰੂ ਪਾਤਸ਼ਾਹ ਦੀ ਪਾਵਨ ਕਥਾ ਜੋ ਸਭ ਤੇ ਉੱਤਮ ਹਰ ਕੀ ਕਥਾ ਦੇ ਨਾਲ ਆਪ ਸਰਬੱਤ ਸੰਗਤਾਂ ਨੂੰ ਨਿਹਾਲ ਕੀਤਾ ਹੈ। ਅੱਜ ਉਹਨਾਂ ਦੀ ਇੱਥੇ ਜੋ ਸਥਾਨ ਦੇ ਉੱਪਰ ਕਥਾ ਦਾ ਜੋ ਆਖਰੀ ਦਿਨ ਸੀ, ਸਮਾਪਤੀ ਦਾ ਦਿਨ ਸੀ, ਤੇ ਅਸੀਂ ਸਮੁੱਚੇ ਹੀ ਗੁਰੂ ਘਰ ਦੇ ਪ੍ਰਬੰਧ ਵੱਲੋਂ ਔਰ ਦਾਸ ਗੁਰੂ ਘਰ ਦਾ ਹੈੱਡ ਗ੍ਰੰਥੀ ਹੋਣ ਦੇ ਨਾਤੇ ਸਤਿਕਾਰਯੋਗ ਗਿਆਨੀ ਜੋਗਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੇਵਕਾਂ ਦੀ ਜੋ ਇੱਥੋਂ ਦੇ ਪ੍ਰਬੰਧਕਾਂ ਦੀਆਂ ਬੇਨਤੀਆਂ ਪ੍ਰਵਾਨ ਕਰ ਇੱਕ ਮਹੀਨੇ ਵਾਸਤੇ ਇੱਥੇ ਦਰਸ਼ਨ ਦਿੱਤੇ ਅਤੇ ਬੜਾ ਹੀ ਪ੍ਰੇਮ ਦੇ ਸਹਿਤ ਉਹਨਾਂ ਨੇ ਸੰਗਤਾਂ ਨੂੰ ਕਥਾ ਰਾਹੀਂ ਨਿਹਾਲ ਕੀਤਾ। ਜਿਨ੍ਹਾਂ ਨੇ ਬੜਾ ਲੰਮਾ ਸਮਾਂ ਸ੍ਰੀ ਸੁਲਤਾਨਪੁਰ ਸਾਹਿਬ ਜੋ ਬੇਰ ਸਾਹਿਬ ਅਸਥਾਨ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਪਾਵਨ ਚਰਨ ਛੋਹ ਪ੍ਰਾਪਤ ਸਥਾਨ, ਜਿੱਥੇ ਰਹਿ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਬੇਅੰਤ ਬਖਸ਼ਿਸ਼ਾਂ ਸਿੱਖ ਪੰਥ ਉੱਪਰ ਕੀਤੀਆਂ, ਜਿੱਥੋਂ ਗੁਰਬਾਣੀ ਦਾ ਧੁਰਾ ਕਹਿ ਲਈਏ, ਜਿੱਥੇ ਮੂਲ ਮੰਤਰ ਦੀ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਉਸ ਨਗਰੀ ਦੇ ਅੰਦਰ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਗਿਆਨੀ ਜੀ ਨੇ ਗੁਰਦੁਆਰਾ ਬੇਰ ਸਾਹਿਬ ਵਿਖੇ, ਬੇਬੇ ਨਾਨਕੀ ਜੀ ਦੇ ਗੁਰਧਾਮਾਂ ਵਿਖੇ ਬੜੀਆਂ ਸੇਵਾਵਾਂ ਨਿਭਾਈਆਂ। ਹੁਣ ਜਿਹੜਾ ਵਿਚਰ ਕਰਕੇ ਜੋ ਤੇ ਹੁਣ ਵਿਚਰ ਕਰਕੇ ਜੋ ਪੰਥ ਦੇ ਅੰਦਰ ਪ੍ਰਚਾਰ ਕਰ ਰਹੇ ਨੇ, ਇੱਥੋਂ ਆਉਣ ਤੋਂ ਪਹਿਲਾਂ ਇੰਗਲੈਂਡ ਦੀ ਧਰਤੀ ਤੇ ਵੀ ਲੰਮਾ ਸਮਾਂ ਪ੍ਰਚਾਰ ਕਰਕੇ ਆ ਰਹੇ ਨੇ। ਤਰਨਤਾਰਨ ਸਾਹਿਬ ਵੀ ਇਹਨਾਂ ਨੇ ਬੜਾ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਤੇ ਬਹੁਤ ਹੀ ਨਿਮਰਤਾ ਵਾਲੇ ਗੁਰਮੁਖ ਨੇ। ਔਰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਇਸੇ ਤਰ੍ਹਾਂ ਇਹਨਾਂ ਨੂੰ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ ਤੇ ਸਤਿਗੁਰੂ ਪਾਤਸ਼ਾਹ ਜੀ ਸਰੀਰਕ ਤੰਦਰੁਸਤੀ ਬਖਸ਼ਣ। ਤੇ ਬਾਕੀ ਅਸੀਂ ਹੈਰਾਨ ਵੀ ਹੁੰਦੇ ਹਾਂ ਕਿ ਇਸ ਉਮਰ ਦੇ ਵਿੱਚ ਵੀ ਇਹਨਾਂ ਦੇ ਅੰਦਰ ਜਿਵੇਂ ਕਹਿ ਲਈਏ ਬਹੁਤ ਜ਼ਿਆਦਾ ਸਤਿਗੁਰੂ ਕਿਰਪਾ ਦੇ ਸਦਕਾ ਉਦਮ ਹੈ, ਕਿਉਂਕਿ ਨਹੀਂ ਤੇ ਸੰਗਤ ਜੀ ਅੱਜ ਨੌਜਵਾਨਾਂ ਨੂੰ ਵੀ ਵੇਖਿਆ ਦਾ ਆਪਾਂ ਉੱਠਣ ਵਿੱਚ ਆਲਸ ਕਰਦੇ ਨੇ, ਪਰ ਕਿਸੇ ਪ੍ਰਕਾਰ ਦੀ ਵੀ ਆਲਸ ਇਹਨਾਂ ਦੇ ਵਿੱਚ ਨਹੀਂ ਵੇਖੀ। ਜਦੋਂ ਦੇਖਣਾ ਜਾਂ ਤਾਂ ਇਹਨਾਂ ਨੇ ਆਪਣੇ ਸਰੀਰ ਦੀ ਕਸਰਤ ਕਰਦੇ ਰਹਿਣਾ, ਇਹ ਵੀ ਬੜੀ ਵੱਡੀ ਗੱਲ ਹੈ ਵੀ ਇੱਥੇ ਦੇਖਣਾ ਵੀ ਇਹਨਾਂ ਨੇ ਤੁਰੇ ਫਿਰਦੇ ਰਹਿਣਾ, ਡੰਡ ਲਾਉਣੇ। ਅੱਜ ਕੱਲ੍ਹ ਮੇਰੇ ਵਰਗੇ ਤੋਂ ਡੰਡ ਨਹੀਂ ਲੱਗਣੇ ਵੀ ਜਿਹੜੇ ਇਹ ਲਾ ਜਾਂਦੇ, ਇਹ ਵੀ ਵਿਸ਼ੇਸ਼ ਗੱਲ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਗੁਰੂ ਕਾਲ ਤੋਂ ਹੀ ਆਪਾਂ ਦੇਖ ਲਈਏ, ਸਤਿਗੁਰੂ ਪਾਤਸ਼ਾਹ ਜੀ ਨੇ ਸਿਹਤ ਦਾ ਧਿਆਨ ਰੱਖਣ ਨੂੰ ਵਿਸ਼ੇਸ਼ ਧਿਆਨ ਦਿੱਤਾ ਹੈ, ਕਿਉਂਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਮੱਲ ਅਖਾੜੇ ਸਾਜੇ। ਸ੍ਰੀ ਖਡੂਰ ਸਾਹਿਬ ਤੋਂ ਗਿਆਨੀ ਬਗੀਚਾ ਸਿੰਘ ਜੀ ਬੈਠੇ ਨੇ, ਉਹਨਾਂ ਸਥਾਨਾਂ ਤੇ ਸੇਵਾ ਨਿਭਾਈਆਂ ਜਿੱਥੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਬਣਾਇਆ। ਭਾਵ ਕਿ ਜਿੱਥੇ ਅਸੀਂ ਤਿਆਰ ਬਰ ਤਿਆਰ ਰਹਿਣਾ, ਗੁਰਬਾਣੀ ਪੜ੍ਹਨੀ ਆ, ਜਿੱਥੇ ਸ਼ਸਤਰਾਂ ਦੇ ਨਾਲ ਸਨੱਧ ਬੱਧ ਰਹਿਣਾ ਆ, ਉੱਥੇ ਸਰੀਰ ਦਾ ਸਿਹਤ ਦਾ ਵੀ ਬੜਾ ਧਿਆਨ ਰੱਖਣਾ। ਤੇ ਗਿਆਨੀ ਜੀ ਬੜਾ ਸਿਹਤ ਦਾ ਵੀ ਧਿਆਨ ਰੱਖਦੇ ਆ ਤੇ ਨਾਲ ਗੁਰਬਾਣੀ ਦਾ ਵੀ ਬੜਾ ਪਹਿਰਾ ਹੈ। ਤੇ ਹੁਣ ਸਮੁੱਚੇ ਗੁਰੂ ਘਰ ਦੇ ਜਥੇ ਸਿੰਘ ਇਕੱਤਰ ਹੋ ਕੇ ਬੇਨਤੀ ਆ ਗਿਆਨੀ ਜੀ ਦਾ ਸਨਮਾਨ ਕਰਨਗੇ ਤੇ ਗਿਆਨੀ ਜੀ ਨੂੰ ਵੀ ਬੇਨਤੀ ਆ ਕਿ ਇੱਥੇ ਸਟੇਜ ਤੇ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪ੍ਰਾਪਤ ਕਰਨ। ਸਿੰਘਾਂ ਰਾਗੀ ਸਿੰਘਾਂ ਨੂੰ ਬੇਨਤੀ ਹੈ ਕਿ ਨਾਲ ਆ ਕਰਕੇ ਜੋ ਸਤਿਕਾਰਯੋਗ ਗਿਆਨੀ ਜੀ ਦਾ ਆਪਾਂ ਸਾਰੇ ਸਿੰਘਾਂ ਨੇ ਸਤਿਕਾਰ ਕਰਨਾ ਆ। ਤੇ ਬੇਨਤੀ ਆ ਗਾਂਹ ਵਾਸਤੇ ਵੀ ਇਸੇ ਤਰ੍ਹਾਂ ਇਹਨਾਂ ਨੂੰ ਵੀ ਐਸੇ ਹੀ ਅਸਥਾਨਾਂ ਤੇ ਆ ਕਰਕੇ ਦਰਸ਼ਨ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।